ਹਾਂਜੀ, ਸਤਿ ਸ਼੍ਰੀ ਅਕਾਲ ਫੌਜੀ ਸਾਹਿਬ ਜੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਹੈ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਹੋਰ ਘਰ ਪਰਿਵਾਰ ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਦੱਸੋ?
ਵਧੀਆ ਬਿਲਕੁਲ, ਮੇਰਾ ਵਾਹਿਗੁਰੂ ਦੀਆਂ।
ਚਲੋ ਮੇਰਾ ਹੀ ਚਾਹੀਦੇ ਆ। ਹੋਰ ਸੁਣਾਓ?
ਤੁਸੀਂ ਸੁਣਾਓ, ਕੀ ਹਾਲ ਚਾਲ ਆ?
ਬਸ ਠੀਕ ਆ ਜੀ।
ਹੋਰ ਘਰ ਬਾਰ ਵਧੀਆ?
ਵਧੀਆ ਵਧੀਆ ਜੀ।
ਅੱਜ ਆਪਣੇ ਕੋਲ ਤਿੰਨ ਜਾਨਵਰ ਆ ਕਹਿੰਦੇ।
ਹਾਂਜੀ ਹਾਂਜੀ।
ਹਾਂ, ਇੱਕ ਬੂਰੀ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ ਭੈਣ ਭਰਾਵਾਂ ਦੀ, ਨਾਲੇ ਭਾਅ ਵੀ ਛੋਟਾ ਜਿਹਾ ਤੇ ਬੂਰੀ ਨੀਲੀ ਰਾਵੀ,
ਹਾਂਜੀ। ਆ ਬੂਰੀ। ਹਾਂਜੀ ਹਾਂਜੀ। ਨੀਲੀ ਰਾਵੀ, ਮਗਰ ਕਟਾ।
ਮਗਰ ਕੱਟਾ, ਉਹ ਬੂਰੀ ਨੀਲੀ ਰਾਵੀ ਦਾ ਬਹੁਤ ਸੋਹਣਾ।
ਨੀਲੀ ਦਾ ਬਹੁਤ ਸੋਹਣਾ ਹਨਾ। ਹਾਂ,
ਤੇ ਇਹ ਹੱਦ ਹੀ ਪਾਰ ਆ ਯਾਰ, ਸ਼ਕੀਨੀ ਬਹੁਤ ਜ਼ਿਆਦਾ ਝੋਟੀ ਦੀ, ਬਹੁਤ ਜ਼ਿਆਦਾ।
ਚੰਗੀ ਝੋਟੀ ਆ, ਨਿੱਕੀ ਨਿੱਕੀ ਸਿੰਗੀ ਲੱਗੀ ਆ।
ਨਿੱਕੀ ਨਿੱਕੀ ਸਿੰਗੀ, ਮੂੰਹ ਦੇਖ ਕਿੰਨਾ ਸੋਹਣਾ।
ਪਿਓਰ। ਕਿੰਨਵਾਂ ਸੂਆ ਹੋਊਗੀ ਫੌਜੀ ਸਾਹਿਬ?
ਸੂਆ ਦੂਸਰਾ ਹੈ ਆਪਣਾ ਜੱਗੇ ਵੀਰ, ਮਾਲਕਾਂ ਨੇ ਦੱਸਣ ਦਾ ਬੇਸ਼ ਤੀਸਰਾ ਮੰਨਣਾ, ਤੀਸਰਾ ਮੰਨਣਾ, ਰੀਜਨਲ ਦੂਸਰਾ ਸੂਆ।
ਹਾਂਜੀ। ਠੀਕ ਆ ਜੀ।
ਇਸ ਟਾਈਮ ਮਹੀਨੇ ਤੋਂ ਕੋਈ ਦੋ ਦਿਨ ਚਾਰ ਦਿਨ ਘੱਟ ਹੀ ਆ ਸੂਈ।
ਹਾਂਜੀ।
ਦਸ ਦਸ ਲੀਟਰ ਜਿਵੇਂ ਮਰਜ਼ੀ ਨਾਪ ਕੇ ਲੈ ਜਾਏ,
ਦੁੱਧ ਕਿੰਨਾ ਜੀ? ਦੁੱਧ ਦਸ ਲੀਟਰ, ਦੂਸਰਾ ਤੀਸਰਾ ਸੂਆ।
ਜਿਵੇਂ ਮਰਜ਼ੀ ਦੋ ਟਾਈਮ। ਹਾਂ, ਦੋ ਟਾਈਮ, ਮਹੀਨੇ ਤੋਂ ਘੱਟ ਹੀ ਆ, ਕੋਈ ਦੋ ਚਾਰ ਦਿਨ ਉੱਪਰ ਨਹੀਂਗਾ।
ਸੂਈ ਕਿੰਨੇ ਚਿਰ ਦੀ ਹੈ ਜੀ? ਠੀਕ ਆ ਜੀ, ਕੋਈ ਮਹੀਨੇ ਮੰਨ ਲੈ ਭਲਾ।
ਹਾਂ, ਅਗਲੇ ਨੇ ਵੀਹ ਦਿਨ ਆਖਿਆ ਹੋਇਆ ਆਪਾਂ ਨੂੰ, ਪਰ ਮਹੀਨਾ ਮੰਨ ਲਏ ਬੇਸ਼ੱਕ।
ਹਾਂਜੀ। ਠੀਕ ਆ ਜੀ। ਕਰਾਓ ਤੋਰ ਚੈੱਕ ਮਾੜੀ ਜਾਂਦੀ। ਵੇਖੋ ਬਾਈ ਸੱਜਣੋ, ਬਹੁਤ ਚੰਗੀ ਆ।
ਪਰ ਚਵਾਈ ਤਾਂ ਕਹਿੰਦੇ, ਚਵਾਈ ਤਾਂ ਕਹਿੰਦੇ ਮੈਨੂੰ ਲੱਗੀ ਆ।
ਠੀਕ ਆ ਜੀ। ਥਣਾ ਥੁਣਾ ਦੀ ਓਕੇ ਹੈ।
ਥਣਾ ਦੀ ਓਕੇ, ਪੂਰ ਛਿੱਟਾ ਨਾੜ ਗੰਢ ਆਪਣੀ ਫੁੱਲ ਤਸੱਲੀ।
ਠੀਕ ਆ। ਆ ਕੈਮਰੇ ਤੋਂ ਡਰਦੀ ਮਾੜੀ ਜੀ ਸੱਜਣੋ, ਕਰੋ ਚੈੱਕ, ਬਹੁਤ ਸੋਹਣੀ ਆ। ਵੇਖੋ ਝੋਟੀ ਅਗਲੇ ਸੂਏ ਨੂੰ ਡੇਢ ਤੋਂ ਦੋ ਲੱਖ ਦੀ ਝੋਟੀ ਆ, ਜਿਹੜੇ ਹਿਸਾਬ ਨਾਲ ਥੋੜੀ ਜਿਹੀ ਸਾਂਭਣ ਖੁਣੂ ਆ, ਬਹੁਤ ਸੋਹਣੀ ਆ। ਵੇਖੋ, ਸਹੀ ਗੱਲ ਆ ਜੀ।
ਇਹ ਚੀਜ਼ ਮਿਲਦੀ ਵੀ ਨਹੀਂ।
ਬੂਰੀ ਨਾਲੇ ਨੀਲੀ ਨਾਲੇ ਸ਼ਕੀਨੀ,
ਬੂਰੀ ਬੂਰੀ ਵੀ ਤੇਰਾਂ ਵਾਲੀ ਆ, ਫਿਰ ਨਾਲ ਨੀਲੀ ਰਾਵੀ ਆ,
ਤਿਲਾਂ ਵਾਲੀ ਬੂਰੀ। ਵੇਖੋ ਜੀ ਸੱਜਣੋ, ਕਰੋ ਗੱਲਾਂ। ਨੀਲੀ ਆ ਗਈ ਨਾਲ, ਕਿਆ ਬਾਤ ਆ।
ਫਿਰ ਬੱਚੇ ਪਿੱਛੇ ਦੇਖ ਕਿੰਨੇ ਸਿਰੇ ਲਾਉਂਦੀ ਆ।
ਵੇਖੋ ਕੱਟਾ ਕਿੱਡਾ ਸੋਹਣਾ ਲਾਇਆ, ਅੱਖ ਉੱਖ ਕਿੱਡੀ ਚੰਗੀ ਹੈ। ਵੇਖੋ ਜਿੰਨਾ ਕੁ ਮੁੱਲ ਕਰਨਾ ਇੰਨਾ ਕੁ ਤਾਂ ਸਾਲ ਦਾ ਕੱਟਾ ਵਿਕ ਜਾਣਾ। ਫੌਜੀ ਸਾਹਿਬ ਨੇ ਅੱਜ ਕਹਿੰਦਾ ਵੀ ਬਸ ਚੱਕ ਲਓ ਚੱਕ ਲਓ ਮੁੱਲ ਕਰਦੇ ਨੇ, ਹਨਾ ਫੌਜੀ ਸਾਹਿਬ?
ਮੁੱਲ ਭਾਅ ਦੀ ਆਪਣਾ ਪਚਾਨਵੇਂ ਕਰਾ ਲੇ, ਨੱਬੇ ਕਰਾ ਲੇ, ਨਾ ਪਚਾਸੀ ਕਰੀਏ, ਮੁੱਲ ਅੱਸੀ,
ਹਾਂਜੀ। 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 ਅੱਸੀ ਹਜ਼ਾਰ ਦੀ,
ਸਿਰਫ ਦੋ ਹਜ਼ਾਰ ਉਹਦੇ ਵਿੱਚੋਂ ਛੋੜ, ਇੱਕ ਪੈਸਾ ਉਹਦੇ ਬਾਅਦ ਛੋੜ ਜਿਹੜੀ ਕਰਨੀ ਆਪਦੇ ਸੌ ਅਠੱਤਰ ਦੀ।
ਅਠੱਤਰ ਹਜ਼ਾਰ ਦੀ। ਲਓ ਵੀ ਸੱਜਣੋ, ਬੂਰੀ ਨੀਲੀ ਰਾਵੀ ਅਠੱਤਰ ਹਜ਼ਾਰ ਦੀ। ਲਓ ਕਰੋ ਗੱਲਾਂ, ਆਫਰ ਆ ਹੈਂ।
ਦੋ ਟਾਈਮ ਤਿੰਨ ਟਾਈਮ ਦੀਵਾਲੀ ਦਾ ਆਫਰ ਆ ਇਹ। ਹਾਂ, ਦੀਵਾਲੀ ਦਾ ਆਫਰ ਆ ਬਸ ਸਿਰਫ।
ਠੀਕ ਆ, ਚੋ ਕੇ ਲੈ ਕੇ ਜਾਵੇ ਭਲਾ ਅਗਲਾ।
ਚੋ ਕੇ ਲੈ ਕੇ ਜਾਵੇ ਦੋ ਟਾਈਮ ਤਿੰਨ ਟਾਈਮ।
ਠੀਕ ਆ ਜੀ। ਅੱਗੇ ਆ ਗਈ ਗੱਭਣ ਮੋਹਰਾ ਨਸਲ ਦੀ।
ਅੱਗੇ ਗੱਭਣਾ, ਇਹ ਮੋਹਰਾ ਦੀ ਤੀਸਰਾ ਸੂਆ,
ਲਓ ਹਾਂਜੀ।
ਇਹਦੇ ਹਫਤੇ ਹਫਤਾ ਲਗਭਗ ਲੈ ਜਾਣਾ, ਪੰਜ ਤੋਂ ਛੇ ਦਿਨ ਬਾਕੀ ਪਏ ਆ ਇਹਦੇ, ਬਾਕੀ ਬਣੂ ਬਹੁਤ ਜ਼ਿਆਦਾ।
ਅੱਛਾ ਹਾਂਜੀ ਹਾਂਜੀ। ਬਣੂ ਬਹੁਤ। ਲਓ ਵੀ
ਸੋਲਾਂ ਪੰਦਰਾਂ ਤੋਂ ਸੋਲਾਂ ਤੋਂ ਟੁੱਟਦੀ ਨਹੀਂ ਗੀ ਮੱਝ।
ਠੀਕ ਹੈ। ਨਹੀਂ ਚੰਗੀ ਸੀਲ ਠੰਡੀ ਬੜੀ ਜਿਆਦੀ, ਭਲਾ ਧੱਕੇ ਮਾਰੀ ਜਾਓ ਕਰਮ ਵਾਲੀ ਨੂੰ।
ਮੈਂ ਕਹਿੰਦਾ ਐਵੇਂ ਧੱਕੇ ਮਾਰੀ ਚੱਲ,
ਲਓ ਵੇਖੋ ਸੱਜਣੋ, ਇਹੋ ਜਿਹੀਆਂ ਭਾਲਦੇ ਆ। ਲਓ ਕਰੋ ਗੱਲਾਂ, ਘਰੇ ਚੋਣ ਵਾਲੀਆਂ ਕਰਮਾਂ ਵਾਲੀਆਂ, ਬਿਨ ਬੱਚੇ ਤੋਂ ਜਦੋਂ ਮਰਜ਼ੀ ਥਾਪੀ ਮਾਰ ਕੇ ਆਣ ਕੇ ਬਹਿ ਜਾਓ।
ਆਹ ਢਿੱਲਾਂ ਜਿਹੜੀਆਂ ਨਾ ਸਾਰੀਆਂ ਇੱਥੇ ਲਿਆਉਣਾ ਲੇਵਾ ਇਹਨੇ,
ਹਾਂਜੀ ਹਾਂਜੀ। ਨਹੀਂ ਨਹੀਂ, ਲੇਵਾ ਤਾਂ ਬਹੁਤ ਬਣਾਊਗੀ, ਹਜੇ ਉੱਤੋਂ ਹੱਡੀ ਛੱਡਣ ਨਹੀਂ ਲੱਗੀ। ਵੇਖੋ ਹਾਂ, ਲਓ ਐ ਨੂੰ ਕਰ ਦਿਓ ਮੜੀ ਜੀ ਇਹਨੂੰ, ਕਰਾਇਓ ਤੋਰ ਹੀ ਚੈੱਕ ਕਰਾ ਦਿਓ ਮੜੀ ਜੀ।
ਹਜੇ ਛੱਡੀ ਨੀ ਭੋਰਾ ਵੀ, ਹਫਤਾ ਕੱਢ ਕੇ ਆਰਾਮ ਨਾਲ ਖੁੱਲਾ। ਲੈ ਪੁੱਤ ਇਧਰੋਂ ਹਿਲਦੀ ਨਹੀਂ ਗਈ
ਵੇਖੋ ਸੱਜਣੋ, ਕਿਆ ਬਾਤ ਆ, ਐਡੀ ਜ਼ਿਆਦਾ ਸੀਲ ਠੰਡੀ, ਧੱਕੇ ਮਾਰਤੇ ਫੌਜੀ ਸਾਹਿਬ ਨੇ, ਪਰ ਕਹਿੰਦੀ ਮੈਂ ਹਿੱਲਣਾ ਨਹੀਂ, ਇੱਥੇ ਥਣ ਤੁਹਾਨੂੰ ਖਿੱਚੀ ਜਾ ਭਲਾ। ਉਹ ਵੀ ਕਰੋ ਗੱਲਾਂ ਸੁਣਾ।
ਆ ਪੁੱਤ।
ਵੇਖੋ ਹੁਣ ਤੋਰ ਤੂਰ ਕਰ ਲਓ ਚੈੱਕ, ਬਹੁਤ ਸੋਹਣੀ ਤੋਰ ਆ। ਵੇਖੋ ਜੀ, ਐ ਤੁਰਦੀ ਕਿ ਨਹੀਂ? ਪਿੱਠ ਪੂੜਾ ਬਹੁਤ ਜ਼ਿਆਦਾ ਚੌੜਾ ਲੱਗਾ ਕਰਮ ਵਾਲੀ ਨੂੰ। ਥਾਣਾ ਥੁਣਾ ਦੀ ਵਿਰਲੀ ਚੰਗੀ ਆ। ਕਰੋ ਗੱਲ। ਲਓ ਵੀ, ਦੁੱਧ ਦੇ ਦੂਗੀ ਪੰਦਰਾਂ ਸੋਲਾਂ ਕਿਲੋ। ਜਾਤ ਪਾਤ ਬਹੁਤ ਆ, ਇੱਕ ਰੰਗ ਆ। ਫੌਜੀ ਸਾਹਿਬ ਕਹਿੰਦਾ ਵੀ ਪੂਛ 'ਚ ਵੀ ਵਾਲ ਚਿੱਟਾ ਹੈ ਨਹੀਂਗਾ।
ਪੰਦਰਾਂ ਦਾ ਇਹਦਾ ਪੀਕ ਲੈਵਲ ਚੱਲਦਾ ਰਹਿੰਦਾ ਕੁਲਦੀਪ ਵੀਰ ਆਪਣਾ।
ਹਾਂਜੀ ਹਾਂਜੀ
ਮੈਂ ਕਿਹਾ ਪੰਦਰਾਂ ਪੀਕ ਲੈਵਲ ਇਹਦਾ ਮਾਲਕ ਨੇ ਦੱਸਿਆ ਦੂਜੇ ਸੂਏ ਦਾ।
ਹਾਂਜੀ ਹਾਂਜੀ। ਵੇਖੋ ਜੀ।
ਐਰ ਕਿਤੇ ਸੋਲਾਂ ਤੋਂ ਸਤਾਰਾਂ ਤੇ ਖੇਡਣਾ ਵੈਰਲੇ।
ਠੀਕ ਆ ਜੀ।
ਬਾਕੀ ਜਿਹੜਾ ਪੈਸੇ ਜੇਬ ਦੇ ਵਿੱਚ ਪਾ ਕੇ ਤੁਰਿਆ ਫਿਰੇ ਬੰਦੇ ਨੂੰ ਆਹ ਚੀਜ਼ ਨਹੀਂ ਮਿਲਦੀਗੀ, ਆਹ ਚੀਜ਼ ਨਹੀਂ ਮਿਲਦੀ।
ਵਿਰਲਾਂ ਵੁਰਲਾਂ ਬਹੁਤ ਚੰਗੀਆਂ ਵੇਖੋ। ਆਹ ਚੀਜ਼ ਨਹੀਂ ਮਿਲਦੀ, ਸਹੀ ਗੱਲ ਹੈ। ਲਓ ਵੀ ਸੱਜਣੋ ਸੁਣਾਓ, ਕਿਆ ਬਾਤ ਆ।
ਠੀਕ ਹੈ,
ਵੇਖੋ ਐਂ ਜਿਵੇਂ ਮਰਜੀ ਗੱਭਣ ਆ, ਅਜੇ ਹਫਤਾ ਲੈਂਦੀ, ਕੋਈ ਬਹਿਣ ਨਹੀਂ ਦਿੰਦੀ ਗੱਭਣ ਐ।
ਪਸ਼ੂ ਤੇ ਮਿਲ ਜਾਂਦੇ ਪਰ ਆਹ ਚੀਜ਼ ਨਹੀਂ ਮਿਲਦੀ।
ਆ ਬਰੀਡ ਨਹੀਂ ਚੰਗੀ, ਨਸਲ ਨਹੀਂ ਮਿਲਦੀ।
ਕਾਗਜ਼ ਵਰਗੀ ਚਮੜੀ ਆ ਦੇਖ।
ਹਾਂਜੀ ਹਾਂਜੀ। ਇਹਦਾ ਕੀ ਮੁੱਲ ਫੌਜੀ ਸਾਹਿਬ? ਆ ਵੇਖੋ,
ਇਹ ਤੇਰੇ ਉੱਤੇ ਮੁੱਲ ਜਿਹੜਾ ਮਰਜ਼ੀ ਕਰ।
ਨਹੀਂ ਤੁਸੀਂ ਦੱਸਣਾ ਜੀ ਕੀ ਕਹਿੰਦੇ ਇਹਦਾ।
ਮੈਂ ਲੱਖ ਕਰ
ਠੀਕ ਹੈ ਜੀ, ਮਾਨਤਾਨ ਹੋ ਜੂ, ਮਾਨਤਾਨ ਕਰ ਦਿਓ ਵਿੱਚੋਂ ਕੋ।
ਹੈ ਕਰ ਦਾਂਗੇ ਦੋ ਹਜ਼ਾਰ ਦਾ ਮਾਨ ਤਾਂ
ਲਓ ਵੀ ਅਠਾਨਵੇਂ ਹਜ਼ਾਰ ਚ ਇੰਨੀ ਸੀਲ ਠੰਡੀ, ਅਠਾਨਵੇਂ ਹਜ਼ਾਰ ਚ।
ਅਠਾਨਵੇਂ ਹਜ਼ਾਰ। ਮੈਂ ਕਹਿੰਦਾ ਆਹ ਚੀਜ਼ ਆਹ ਚੀਜ਼ ਨਹੀਂ ਮਿਲਦੀ ਨਾ, ਪੈਸੇ ਜੇਬ ਦੇ ਵਿੱਚ ਪਾ ਕੇ ਤੁਰਿਆ ਫਿਰ ਜਿੱਥੇ ਮਰਜ਼ੀ ਬੰਦਾ।
ਲਓ ਫੇਰ ਬਹਿ ਜਾਓ ਭਲਾ ਥੱਲੇ, ਲੈ ਜਿਵੇਂ ਮਰਜੀ ਸੁਣਾਓ। ਸਹੀ ਗੱਲ ਆ ਜੀ, ਆਹ ਚੀਜ਼ ਨਹੀਂ ਮਿਲਦੀ, ਤੁਰੇ ਫਿਰਦੇ ਲੋਕੀ ਉਹੋ ਜਿਹੀਆਂ ਮਿਲਦੀਆਂ ਆਤੜਾਂ, ਆਹ ਨਹੀਂ ਮਿਲਦੀਆਂ।
ਪਸ਼ੂ ਮਿਲ ਜਾਂਦੇ ਆ ਪਰ ਆਹ ਨਹੀਂ, ਇਹੋ ਜਿਹੇ ਨਹੀਂ ਮਿਲਦੇ।
ਵੇਖੋ ਜੀ, ਕਰੋ ਚੈੱਕ। ਅੱਗੇ ਆ ਗਈ ਤਿੰਨ ਨੰਬਰ ਤੇ ਤਾਜੀ ਸੂਈ ਮੋਹਰਾ ਦੀ, ਉਹ ਵੀ ਮੋਹਰਾ ਦਾ ਕੱਟਾ ਪਿਓਰ ਜਮਾਂ, ਇੱਕ ਰੰਗ ਕਾਲਾ ਪੂਰਾ,
ਕੱਟਾ ਇੱਕ ਰੰਗ ਕਾਲਾ, ਪੂਛ ਦੇ ਵਿੱਚ ਵਾਲ ਕੋਈ ਚਿੱਟਾ ਨਹੀਂ, ਆ ਕੇ ਉਤਰੀ ਆ ਜੇ, ਹੁਣੇ ਆ ਕੇ ਉਤਰੀ ਆ ਬਸ,
ਹਲੇ ਹੁਣੇ ਲਿਆਂਦੀ ਆ। ਮੇਰੇ ਹਿਸਾਬ ਨਾਲ ਬਲਰ ਬਲੂਰ ਕਰਾਉਣੀ ਪੈਣੀ ਆ, ਨਿੱਕੇ ਛੋਟੇ ਹੱਥ 'ਚ ਨਹੀਂ ਜਾਂਦੀ ਏ, ਉਹ ਵੱਡੀ ਗੱਡੀ 'ਚ ਜਾਊਗੀ
ਹੱਥ ਹੀ ਨਹੀਂ ਆਉਂਦੀ। ਬਲੈਰੋ ਚਾਹੀਦੀ ਕੱਲੀ ਵਾਸਤੇ,
ਕੱਲੀ ਵਾਸਤੇ। ਇਹ ਨਾ ਸੋਚੇ ਵੀ ਮੈਂ ਇੱਕ ਹੋਰ ਨਾਲ ਪਾ ਕੇ ਲੈ ਜੂੰ,
ਨਾ ਨਾ ਨਾ, ਕੱਲੀ ਜਾਊ ਬਲੈਰੋ ਆ।
ਕੱਲੀ ਜਾਊਗੀ। ਵੇਖੋ ਸੱਜਣੋ, ਕਿਆ ਬਾਤ ਆ, ਪਿੱਠ ਪੁੜਾ ਲੱਗਾ, ਪਲੀ ਝੋਟੀ ਫੌਜੀ ਸਾਹਿਬ ਦੇ ਕੱਦ ਜਿੱਡੀ ਪੂਰੀ।
ਮੈਂ ਕਹਿੰਦਾ ਯਾਰ ਅੰਤੀ ਕੋਈ ਨਹੀਂ ਝੋਟੀ ਆ।
ਲਓ ਕਰੋ ਗੱਲ, ਏਰੀਆ ਕਿਹੜੇ ਦੀ ਆ ਜੀ?
ਬਾਕੀ ਇਹ ਏਰੀਆ ਕਿਹੜਾ? ਮੁਕਤਸਰ ਏਰੀਆ ਦੀ ਆ ਇਹ।
ਲਓ ਜੀ, ਮੁਕਤਸਰ ਏਰੀਆ ਜਿੱਥੇ ਮਸ਼ਹੂਰ ਪੂਰੀ ਆ।
ਇਹ ਤਾਂ ਅੰਮ੍ਰਿਤਸਰ ਬੱਲੇ ਮੰਡੀ ਦਾ ਬੱਲੇ ਬੱਲੇ ਕਰਾਉਣੀ ਇਹਨੇ।
ਸਹੀ ਗੱਲ ਆ, ਸਹੀ ਗੱਲ। ਨਹੀਂ ਬਹੁਤ ਜ਼ਿਆਦਾ ਪਿੱਠ ਪੁੜਾ ਬੜਾ ਤਕੜਾ ਲੱਗਾ ਆ। ਕਰੋ ਗੱਲ।
ਸੋਲਾਂ ਕਿਲੋ ਦੂਜੇ ਸੂਏ ਦਾ ਚੋਇਆ ਹੋਇਆ ਅਗਲਿਆਂ ਦਾ।
ਅੱਛਾ ਜੀ, ਐਤਕੀ ਕਿੰਨਾ ਦੇ ਦੂ?
ਵੀਹ ਨੂੰ ਹੱਥ ਮਾਰਨਾ ਮੱਝ ਨੇ।
ਪਲੀ ਬਹੁਤ ਐਤਕੀ, ਪਿਛਲੀ ਵਾਰੀ ਉਹ ਕਹਿੰਦੇ ਥੋੜੀ ਜਿਹੀ ਲਿੱਸੀ ਸੀ ਹਨਾ, ਕਮਜ਼ੋਰ ਸੀ, ਐਤਕੀ ਤਾਂ ਪਲੀ ਬਾਹਲੀ ਜ਼ਿਆਦੀ ਆ, ਸਾਂਭੀ ਬਹੁਤ ਜ਼ਿਆਦੀ ਉਹਨਾਂ ਨੇ।
ਬਹੁਤ ਜ਼ਿਆਦਾ। ਪਿਛਲੀ ਵਾਰੀ ਇਹ ਕਮਜ਼ੋਰ ਸੀ ਮੱਝ, ਬਹੁਤ ਜ਼ਿਆਦਾ ਪਲੀ ਹੋਈ ਹੈ ਮੱਝ। ਬਾਕੀ ਹਾਥੀ ਲੈ ਕੇ ਤਾਂ ਕੋਈ ਆਵੇ ਨਾ, ਹੂੰ ਹਾਥੀ 'ਚ ਨਹੀਂ ਆਉਣੀ ਇਹ,
ਲਓ ਜੀ, ਹਾਂ ਵੱਡੀ ਗੱਡੀ। ਲਓ ਬਈ ਸੱਜਣੋ, ਵੱਡੀ ਗੱਡੀ ਲੈ ਕੇ ਆਇਆ ਜੇ ਮੱਝ ਲਿਜਾਣੀ। ਫੌਜੀ ਸਾਹਿਬ ਕਹਿੰਦਾ ਛੋਟੀ 'ਚ ਨਹੀਂ ਜਾਂਦੀ। ਤੋਰ ਕਰਾਇਓ ਚੈੱਕ ਇਹਦੀ।
ਛੋਟੀ ਜਿਹੀ ਜਾਂਦੀ ਨਹੀਂ ਇਹ।
ਹਾਂ ਲੈ ਵੀ ਸੱਜਣੋ, ਕਰੋ ਚੈੱਕ। ਨਿੱਕੀ ਨਿੱਕੀ ਸਿੰਗੀ ਲੱਗੀ ਆ, ਕੋਈ ਸਿੰਗ ਨਹੀਂ ਵੱਡਾ, ਕੋਈ ਕੁਛ ਨਹੀਂ। ਤਾਜੀ ਸੂਈ ਆ ਕੱਲ ਦੀ, ਬੌਲਾ ਹੋਊਗਾ ਨੌ ਤੋਂ ਦਸ ਲੀਟਰ। ਵੇਖੋ ਤੁਰਦੀ ਨਹੀਂ ਬੱਚੇ ਨੂੰ ਛੱਡ ਕੇ।
ਆ ਜਾ ਭਾਈ,
ਤੁਰ ਪਾ ਹੁਣ, ਗੱਡੀ ਵੀ ਚੜ੍ਹਨਾ ਕਿਸੇ ਦੇ। ਵਿਰਲਾ ਵੁਰਲਾ ਚਵਾ ਫੌਜੀ ਸਾਹਿਬ।
ਆਹ ਤਾਂ ਕਹਿੰਦੇ ਮੈਨੂੰ ਹੀ ਲੱਗਾ।
ਲਓ ਵੀ ਜਦੋਂ ਇੱਕ ਨੰਬਰ ਚਵਾ, ਆਪਣੇ ਤੋਂ ਮੱਝ ਇੱਥੋਂ ਮਾੜੀ ਨਾ ਮਿਲੂਗੀ ਚਵਾ ਦੀ, ਜਿਹੜਾ ਕੋ ਦੱਸਾਂਗੇ ਉਹ ਕੁਛ ਹੀ ਨਿਕਲੂਗਾ।
ਬਾਕੀ ਚਵਾਈ ਪੋਲੀ ਬਹੁਤ ਆ।
ਹਾਂਜੀ।
ਤੇ ਪੰਜ ਸਾਲ ਦਾ ਬੱਚਾ ਕਹਿੰਦੀ ਹੈ ਨਾ, ਜਿਹਨੂੰ ਧਾਰ ਨਹੀਂ ਮਾਰਨੀ ਆਉਂਦੀ, ਉਹ ਵੀ ਚੋ ਕੇ ਉੱਠੂਗਾ।
ਉਹ ਹਾਂਜੀ ਹਾਂਜੀ। ਜਿਵੇਂ ਆਪਣਾ fateh dairy farm ਵਾਲਾ ਭਲਾ ਉਹ ਚੋਲੇ ਹਨਾ।
ਹਾਂਜੀ, ਉਹ ਵੀ ਚੋਲੂਗਾ।
ਹਾਂਜੀ, ਲਓ ਬਈ ਵੇਖੋ ਥਣ ਥੁਣ ਲੱਗਾ, ਕੋਈ ਸਾਈਡ ਨਹੀਂ, ਕੋਈ ਕੁਛ ਨਹੀਂ, ਵੇਖੋ ਕਿਆ ਬਾਤ ਹੈ।
ਬਾਕੀ ਜੱਗੇ ਵੀ ਚੀਜ਼ ਚੰਗੀ ਹੈਗੀ, ਚੰਗੇ ਪੈਸੇ ਲਾ ਕੇ ਆਈ ਆ।
ਸਹੀ ਗੱਲ ਹੈ ਜੀ, ਚੰਗੇ ਭਰਨੇ ਪੈਣੇ ਜੇ ਚੰਗੀ ਲੈਣੀ ਆ ਤੇ।
ਤੇ ਚੰਗੇ ਭਰਨੇ ਪੈਣੇ, ਪਰ ਘਰੇ ਖੜੀ ਵੀ ਦੱਸੂਗੀ ਮੈਂ ਹੈਗੀ ਖੜੀ ਤੁਹਾਡੀ।
ਸਹੀ ਗੱਲ ਹੈ, ਸਹੀ ਗੱਲ ਹੈ। ਬਹੁਤ ਜ਼ਿਆਦੀ ਵੱਡੀ ਆ, ਪੂਰੀ ਵੱਡੀ ਆ। ਵੀ ਆਪਾਂ ਤਾਂ ਇਹੀ ਕਹਿੰਦੇ ਵੀ ਕੋਲੇ ਆਣ ਕੇ ਭਲਾ ਵੇਖੇ, ਪਰ ਛੋਟਾ ਹਾਥੀ ਨਾ ਕੋਈ ਵੀ ਲੈ ਕੇ ਆਏ ਭਰਾ, ਵੱਡੀ ਗੱਡੀ ਜਾਣ ਵਾਲੀ ਆ।
ਹਾਂ,
ਵੇਖੋ ਕਿੱਡੀ ਵੱਡੀ ਆ, ਇੱਥੋਂ ਕਰੋ ਨੋਟ ਇਹਨੂੰ।
ਬਾਕੀ ਹਜੇ ਨਵਾਈ ਨਹੀਂ ਧਵਾਈ ਨਹੀਂ, ਨਾੜਾ ਸਾਰੇ ਪਿੰਡ ਦੇ ਦੇਖਦੇ, ਹਜੇ ਲਿਆ ਕੇ ਆਪਾਂ ਉਹ ਬਣਾਉਣ ਲੱਗ ਪਏ ਹੈਗੇ।
ਹਜੇ ਹਾਂਜੀ ਹਾਂਜੀ, ਹਜੇ ਹੁਣੇ ਤਾਰੀ ਆ ਇਹ ਵੀ, ਨਾਲ ਦੀ ਝੋਟੀ ਵੀ ਹੁਣੇ ਆਈ ਆ, ਪਹਿਲਣ ਸੂਈ ਆ, ਉਹ ਤੁਹਾਨੂੰ ਅਗਲੀ ਵੀਡੀਓ 'ਚ ਵਿਖਾਵਾਂਗੇ। ਆਹ ਕਰੋ ਚੈੱਕ। ਫੌਜੀ ਸਾਹਿਬ, ਮੁੱਲ ਕੀ ਹੋਊ ਇਹਦਾ ਜੀ?
ਮੁੱਲ ਜੱਗੇ ਵੀਰ ਇਹ ਚੰਗੀ ਕੀਮਤ ਦੇ ਉੱਤੇ ਆਈ ਹੈ, ਹਰੇਕ ਇੰਨੀ ਕੀਮਤ ਭਰਨ ਵਾਲਾ ਨਹੀਂਗਾ, ਸ਼ੌਂਕੀ ਬੰਦੇ ਨੇ ਲੈਣੀ ਆ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਗਾ।
ਹਾਂਜੀ ਹਾਂਜੀ। ਸ਼ੌਂਕੀ ਬੰਦੇ ਨੇ, ਸ਼ੌਂਕ ਦਾ ਕੋਈ ਮੁੱਲ ਨਹੀਂ, ਸਹੀ ਗੱਲ ਹੈ।
ਤੇ ਆਪਾਂ ਵੀ ਸ਼ੌਂਕ ਨਾਲ ਪੈਸੇ ਲਾ ਕੇ ਲੈ ਕੇ ਆਂਦੇ, ਫੋਨ ਦੇ ਉੱਤੇ ਰੇਟ ਕਰਾਂਗੇ ਮੱਝ ਦਾ।
ਠੀਕ ਹੈ, ਨੰਬਰ ਬੋਲੋ ਜੀ ਫਿਰ।
ਨੰਬਰ ਪਚਾਨਵੇਂ ਜ਼ੀਰੋ ਚੌਦਾਂ ਛਿਆਹਠ ਨੌ ਸੈਂਤੀ, ਪਚਾਨਵੇਂ ਜ਼ੀਰੋ ਚੌਦਾਂ ਛਿਆਹਠ ਨੌ ਸੈਂਤੀ, ਸੱਤਰ ਅੱਠ ਤਿਹੱਤਰ ਤਿਰਾਸੀ ਇੱਕ ਪਚਾਨਵੇਂ, ਸੱਤਰ ਅੱਠ ਤਿਹੱਤਰ ਤਿਰਾਸੀ ਇੱਕ ਪਚਾਨਵੇਂ।
ਹਾਂਜੀ ਹਾਂਜੀ, ਦੂਸਰਾ ਨੰਬਰ। ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਹੈ ਜੀ, ਇਹ ਨੰਬਰ 'ਤੇ ਕਰੇ ਸੰਪਰਕ।
ਹਾਂਜੀ।
ਠੀਕ ਹੈ ਜੀ, ਅੱਜ ਆਪਣੇ ਕੋਲ ਲਓ ਜੀ ਵਿਖਾ ਦੀਆਂ ਤੁਹਾਨੂੰ ਤਿੰਨੇ ਬੂਰੀ ਨੀਲੀ ਰਾਵੀ ਸੂਈ ਸਵਾਈ। ਕਰੋ ਗੱਲ। ਉਹ ਵੇਖੋ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰ ਸਾਰਿਆਂ ਦਾ। ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ।